ਨਮਸਕਾਰ ਦਰਸ਼ਕੋ, ਮੈਂ ਰਾਜੇਸ਼ ਪੁਰੀ ਔਰ ਸਾਡੇ ਚੈਨਲ 'ਚ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ। ਔਰ ਬਹੁਤ ਸਾਰੇ ਟੌਪਿਕਸ ਜਿਹੜੇ ਨੇ, ਉਹਦੇ ਤੇ ਆਪਾਂ ਗੱਲ ਕਰ ਚੁੱਕੇ ਹਾਂ। ਅੱਜ ਆਪਾਂ ਐਜੂਕੇਸ਼ਨ ਨਾਲ ਹੀ ਜਿਹੜਾ ਟੌਪਿਕ ਹੈ, ਉਸ ਤੇ ਗੱਲ ਕਰਾਂਗੇ। ਭਾਰਤੀ ਜੀ ਸਾਡੇ ਨਾਲ ਅੱਜ ਮੌਜੂਦ ਨੇ। ਭਾਰਤੀ ਜੀ, ਕੀ ਅੱਜ ਇਹੋ ਜਿਹਾ ਟੌਪਿਕ ਹੈ ਜਿਹਦੇ ਤੇ ਤੁਸੀਂ ਖਾਸ ਤੌਰ ਤੇ ਅੱਜ ਗੱਲ ਕਰਨਾ ਚਾਹੁੰਦੇ ਹੋ?
ਅੱਜ ਮੇਰੇ ਮਨ ਦੇ ਵਿੱਚ ਇੱਕ ਐਸਾ ਟੌਪਿਕ ਆ ਰਿਹਾ ਜੀ ਕਿ ਜਿਹੜਾ ਟੌਪਿਕ ਹੈ, ਉਸ ਦੇ ਉੱਤੇ ਜੇ ਕਿਤੇ ਅਮਲ ਕੀਤਾ ਜਾਵੇ ਤਾਂ ਸਾਡੇ ਦੇਸ਼ ਦਾ ਅਰਬਾਂ ਖਰਬਾਂ ਰੁਪਇਆ ਜਿਹੜਾ ਹੈ, ਉਹ ਹਰ ਸਾਲ ਬਚ ਸਕਦਾ ਹੈ। ਜੀ। ਇਹ ਇਸ ਤਰ੍ਹਾਂ ਦਾ ਜਿਹੜਾ ਹੈ ਸਪੈਸ਼ਲ ਟੌਪਿਕ ਹੈ ਔਰ ਇਸ ਦੇ ਮਾਮਲੇ ਦੇ ਵਿੱਚ ਮੈਂਨੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਇੱਕ ਪੂਰਾ ਪ੍ਰੋਜੈਕਟ ਬਣਾ ਕੇ ਭੇਜਿਆ ਸੀ ਔਰ ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਉਹਨਾਂ ਨੇ ਇਸ ਪ੍ਰੋਜੈਕਟ ਨੂੰ HRD ministry ਨੂੰ ਭੇਜਿਆ ਤੇ ਉਸ ਤੋਂ ਬਾਅਦ ਉਸ ਦੇ ਉੱਤੇ ਜਿਹੜਾ ਹੈਗਾ ਉਹ ਅਮਲ ਵੀ ਹੋਇਆ। ਅੱਜ ਪੂਰੇ ਦੇਸ਼ ਦੇ ਵਿੱਚ ਉਸ ਦੇ ਉੱਤੇ ਅਮਲ ਕੀਤਾ ਜਾ ਰਿਹਾ।
ਵਾਹ, ਮੁਬਾਰਕ ਦੇ ਪਾਤਰ ਹੋ। ਔਰ ਦਰਸ਼ਕ ਹੁਣ ਉਤਸੁਕਤਾ ਨਾਲ ਜਾਣਨਾ ਚਾਹਣਗੇ ਵੀ ਕਿਹੜੀ ਐਸੀ ਚੀਜ਼ ਹੈ ਜਿਸ ਤੇ ਅਮਲ ਕੀਤਾ ਗਿਆ, ਕਿਆ ਐਸਾ ਐਜੂਕੇਸ਼ਨ ਨਾਲ ਜੁੜੀ ਹੋਈ ਚੀਜ਼ ਹੈ ਜੀ?
ਉਹ ਜਿਹੜਾ ਵਿਸ਼ਾ ਹੈ, ਉਹ ਹੈ ਜੀ ਬੁੱਕ ਬੈਂਕ।
Book bank.
ਜੀ, ਔਰ ਮੈਂ ਉਸ ਨੂੰ ਜਿਹੜਾ ਹੈਗਾ ਨਾਂ ਦਿੱਤਾ ਸੀ ਹਮਾਰਾ ਆਪਣਾ ਬੁੱਕ ਬੈਂਕ। ਉਹ ਕੀ ਹੈ ਕਿ ਪੂਰੇ ਦੇਸ਼ ਦੇ ਵਿੱਚ, ਸਾਰੇ ਕਾਲਜਸ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ, ਸਕੂਲਾਂ ਦੇ ਵਿੱਚ ਹਰ ਸਾਲ ਅਰਬਾਂ ਖਰਬਾਂ ਰੁਪਏ ਦੀਆਂ ਕਿਤਾਬਾਂ ਜਿਹੜੀਆਂ ਹੈਗੀਆਂ ਉਹ ਛਾਪੀਆਂ ਜਾਂਦੀਆਂ ਨੇ ਔਰ ਬੱਚੇ ਉਸ ਨੂੰ ਖਰੀਦਦੇ ਨੇ ਔਰ ਪੜ੍ਹਾਈ ਕਰਦੇ ਨੇ। ਉਹ ਇੱਕ ਸਾਲ ਤੋਂ ਬਾਅਦ ਉਹ ਕਿਤਾਬਾਂ ਉਹਨਾਂ ਦੇ ਵਾਸਤੇ ਬਿਲਕੁਲ ਵੇਸਟ ਹੋ ਜਾਂਦੀਆਂ ਨੇ। ਉਹਨਾਂ ਨੂੰ ਰੱਦੀ ਦੇ ਵਿੱਚ ਵੇਚ ਦਿੱਤਾ ਜਾਂਦਾ ਜਾਂ 20-25% ਦੇ ਕੀਮਤ ਦੇ ਉੱਤੇ ਵੇਚ ਦਿੱਤਾ ਜਾਂਦਾ।
ਜੀ।
ਤੇ ਇਹ ਬੇਸਿਕਲੀ ਮੇਰਾ ਮੰਨਣਾ ਇਹ ਹੈ ਕਿ ਸਰਸਵਤੀ ਮਾਤਾ ਦਾ ਬਹੁਤ ਜਿਹੜਾ ਇੰਪੋਰਟੈਂਟ ਆਸ਼ੀਰਵਾਦ ਹੈ, ਉਹ ਸਾਡੀਆਂ ਕਿਤਾਬਾਂ ਨੇ।
ਕਿਤਾਬ।
ਔਰ ਇਹ ਕਿਤਾਬਾਂ ਜਿਹੜੀਆਂ ਹੈਗੀਆਂ, ਇਹਨਾਂ ਨੂੰ ਇਸ ਤਰੀਕੇ ਦੇ ਨਾਲ ਰੱਦੀ ਦੇ ਵਿੱਚ ਵੇਚਣਾ, ਇਹ ਸਾਡੇ ਸਿੱਖਿਆ ਪ੍ਰਣਾਲੀ ਦਾ ਵੀ ਅਪਮਾਨ ਹੈ, ਉਹ ਕਿਤਾਬਾਂ ਜਿਨ੍ਹਾਂ ਤੋਂ ਅਸੀਂ ਗਿਆਨ ਪ੍ਰਾਪਤ ਕਰਦੇ ਹਾਂ ਉਹਨਾਂ ਦਾ ਵੀ, ਔਰ ਕਿਤੇ ਨਾ ਕਿਤੇ ਮਾਂ ਸਰਸਵਤੀ ਦੀ ਵੀ ਅਵਮਾਨਨਾ ਹੈ। ਤਾਂ ਇਹ ਜੋ ਕਿਤਾਬਾਂ ਨੇ, ਮੇਰਾ ਆਪਣਾ ਜੋ ਪ੍ਰੋਜੈਕਟ ਬਣਾ ਕੇ ਭੇਜਿਆ ਸੀ ਕਿ ਕਿਤਾਬਾਂ ਖਰੀਦੀਆਂ ਨਾ ਜਾਣ। ਹੁਣ ਬਹੁਤ ਸਾਰੇ ਸਕੂਲ ਹੈ, ਉਹਨਾਂ ਦੇ ਵਿੱਚ ਕਿਤਾਬਾਂ ਫ੍ਰੀ ਦਿੱਤੀਆਂ ਜਾਂਦੀਆਂ ਸਰਕਾਰਾਂ ਵੱਲੋਂ। ਬਹੁਤ ਅੱਛਾ ਉਪਰਾਲਾ ਹੈ। ਬਿਲਕੁਲ, ਬਿਲਕੁਲ। ਇਸ ਦੇ ਉੱਤੇ ਅਰਬਾਂ ਖਰਬਾਂ ਰੁਪਇਆ ਖਰਚ ਕੀਤਾ ਜਾਂਦਾ।
ਬਿਲਕੁਲ, ਬਿਲਕੁਲ।
ਉਹ ਕਿਤਾਬਾਂ ਇੱਕ ਵਾਰੀ ਦੇ ਕੇ ਅਗਲੇ ਸਾਲ ਫੇਰ ਕਿਤਾਬਾਂ ਇਸ਼ੂ ਕੀਤੀਆਂ ਜਾਂਦੀਆਂ, ਉਸ ਤੋਂ ਅਗਲੇ ਸਾਲ ਫੇਰ ਕੀਤੀਆਂ ਜਾਂਦੀਆਂ ਨੇ। ਮੇਰਾ ਕਹਿਣਾ ਇਹ ਸੀ ਕਿ ਕਿਤਾਬਾਂ ਨੂੰ ਜਿਹੜਾ ਹੈਗਾ ਇੱਕ ਵਾਰੀ ਜਦੋਂ ਆਪਾਂ ਬੱਚਿਆਂ ਨੂੰ ਦੇ ਦਿੰਦੇ ਆ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਉਹ ਪਰਮਾਨੈਂਟਲੀ ਕਿਤਾਬਾਂ ਨਾ ਦਿੱਤੀਆਂ ਜਾਣ। ਬੱਚਿਆਂ ਨੂੰ ਇਹ ਕਿਹਾ ਜਾਏ ਕਿ ਕਿਤਾਬਾਂ ਦਾ ਮਹੱਤਵ ਕਿਆ ਹੈ, ਇਹਨਾਂ ਨੂੰ ਸੰਭਾਲ ਕੇ ਰੱਖਣਾ ਹੈ। ਜੀ। ਇੱਕ ਸਾਲ ਬਾਅਦ ਹਰ ਇੱਕ ਸਕੂਲ, ਕਾਲਜ ਤੇ ਯੂਨੀਵਰਸਿਟੀ ਦੇ ਵਿੱਚ ਬੁੱਕ ਬੈਂਕ ਖੁੱਲ੍ਹਿਆ ਵਾ ਹੋਵੇ, ਉਹ ਬੁੱਕ ਬੈਂਕ ਹੀ ਬੱਚਿਆਂ ਨੂੰ ਕਿਤਾਬਾਂ ਇਸ਼ੂ ਕਰੇ ਇੱਕ ਸਾਲ ਵਾਸਤੇ, ਇੱਕ ਸਾਲ ਬਾਅਦ ਉਹ ਕਿਤਾਬਾਂ ਵਾਪਸ ਲੈ ਲਵੇ। ਔਰ ਜਦੋਂ ਉਹ ਕਿਤਾਬਾਂ ਵਾਪਸ ਲੈ ਲੈਣ ਤਾਂ ਅਗਲੀ ਕਲਾਸ ਵਾਸਤੇ ਬੱਚੇ ਨੂੰ ਕਿਤਾਬਾਂ ਫੇਰ ਦੁਬਾਰਾ ਦੂਸਰੀਆਂ ਇਸ਼ੂ ਕਰ ਦਿੱਤੀਆਂ ਜਾਣ ਔਰ ਜਿਹੜੀਆਂ ਬੱਚਿਆਂ ਤੋਂ ਕਿਤਾਬਾਂ ਵਾਪਸ ਲਿੱਤੀਆਂ ਹੋਈਆਂ, ਉਹ ਵਾਲੀਆਂ ਕਿਤਾਬਾਂ ਦੂਸਰੇ ਬੱਚਿਆਂ ਨੂੰ ਉਹ ਦੇ ਦਿੱਤੀਆਂ ਜਾਣ, ਇਸ਼ੂ ਕਰ ਦਿੱਤੀਆਂ ਜਾਣ ਅਗਲੇ ਸਾਲ ਵਾਸਤੇ।
ਅਗਲੇ ਸਾਲ ਵਾਸਤੇ।
ਬਿਲਕੁਲ।
ਅੱਛਾ, ਇਹ ਜਿਹੜੀ ਸੋਚ ਤੁਸੀਂ ਰੱਖੀ ਜਾਂ ਤੁਸੀਂ ਪ੍ਰਧਾਨ ਮੰਤਰੀ ਜੀ ਨੂੰ ਲਿਖ ਕੇ ਭੇਜਿਆ, ਥੋੜਾ ਜਿਹਾ ਇੱਕ ਅੱਧੇ ਮਿੰਟ 'ਚ ਵਿਸਤਾਰ ਪੂਰਵਕ ਇਸ ਨੂੰ ਸਮਝਾਓ।
ਜੀ। ਇਹ ਐਸਾ ਹੈ ਜੀ ਕਿ ਮੈਨੂੰ ਆਪਣੇ ਦੇਸ਼ ਦੀ ਅਰਥ ਵਿਵਸਥਾ ਦਾ ਪਤਾ ਹੈ। ਮੇਰੇ ਦੇਸ਼ ਦੀ ਜਨਸੰਖਿਆ ਇਸ ਟਾਈਮ ਦੁਨੀਆ ਦੀ ਸਭ ਤੋਂ ਜ਼ਿਆਦਾ ਜਨਸੰਖਿਆ।
ਜਨਸੰਖਿਆ, ਆਪਾਂ ਚੀਨ ਨੂੰ ਵੀ ਕ੍ਰਾਸ ਕਰ ਗਏ।
ਦੇਸ਼ ਦੀ ਤਰੱਕੀ ਤੇ ਲੱਗੇਗਾ।
ਲੱਗੇ।
ਔਰ ਜੇ ਇਹ ਅਰਬਾਂ ਖਰਬਾਂ ਰੁਪਇਆ ਜੋ ਹਰ ਸਾਲ ਲਗਾਇਆ ਜਾਂਦਾ ਹੈ, ਜੇ ਅਸੀਂ ਉਸ ਨੂੰ ਬਚਾ ਲੈਂਦੇ ਹਾਂ ਇਸ ਤਰੀਕੇ ਦੇ ਨਾਲ, ਤਾਂ ਫਿਰ ਉਹੀ ਵਾਲਾ ਜਿਹੜਾ ਹੈਗਾ ਦੇਸ਼ ਦੇ ਵਿਕਾਸ ਦੇ ਵਾਸਤੇ, ਬੱਚਿਆਂ ਦੇ ਵਿਕਾਸ ਵਾਸਤੇ, ਬੱਚਿਆਂ ਦੀ ਭਲਾਈ ਦੀਆਂ ਹੋਰ ਅਨੇਕਾਂ ਯੋਜਨਾਵਾਂ ਨੇ, ਉਹਨਾਂ ਦੇ ਉੱਤੇ ਉਹ ਪੈਸਾ ਲਗਾਇਆ ਜਾ ਸਕਦਾ ਹੈ। ਔਰ ਹੁਣ ਇਸ ਟਾਈਮ ਦੀ ਪੋਜੀਸ਼ਨ ਇਹ ਹੈ ਕਿ ਕਾਫੀ ਹੱਦ ਤੱਕ ਸਰਕਾਰਾਂ ਦਾ ਇਹ ਉਪਰਾਲਾ ਜਿਹੜਾ ਹੈਗਾ ਉਹ ਕਾਮਯਾਬ ਹੋ ਰਿਹਾ ਹੈ। ਤਕਰੀਬਨ ਹਰ ਸਕੂਲ ਦੇ ਵਿੱਚ ਬੁੱਕ ਬੈਂਕ ਵੀ ਹੁਣ ਖੋਲ੍ਹੇ ਜਾ ਰਹੇ ਨੇ।
ਵਾਹ, ਬੜੀ ਅੱਛੀ ਜਿਹੜੀ ਗੱਲਬਾਤ ਹੈ ਭਾਰਤੀ ਜੀ ਨੇ ਦੱਸੀ ਹੈ। ਔਰ ਕੁਝ ਇੱਕ ਸਰਕਾਰੀ ਸਕੂਲ ਮੇਰੇ ਵੀ ਧਿਆਨ 'ਚ ਨੇ ਕਿ ਬੱਚਿਆਂ ਨੂੰ ਜਿਹੜੀਆਂ ਉਹ ਕਿਤਾਬਾਂ ਨੇ ਉਹ ਫ੍ਰੀ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਨੇ। ਕਾਫੀ ਵਧੀਆ ਗੱਲ ਹੈ ਔਰ ਬੜਾ ਵਧੀਆ ਟੌਪਿਕ ਹੈ ਔਰ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ। ਅੱਜ ਤੁਸੀਂ ਇੱਕ ਬਹੁਤ ਅੱਛੇ ਵਿਸ਼ੇ ਦੇ ਉੱਤੇ ਆਪਣੇ ਜਿਹੜੇ ਦਰਸ਼ਕ ਹੈ ਉਹਨਾਂ ਦੇ ਨਾਲ ਇਹ ਗੱਲਬਾਤ ਸਾਂਝਾ ਕੀਤੀ ਹੈ। ਔਰ ਮੈਂ ਤਾਂ ਸਿਰਫ ਇਹੀ ਕਹਾਂਗਾ ਕਿ ਆਪਣੇ ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ, ਅੜੋਸ ਪੜੋਸ 'ਚ ਜਿਹੜੇ ਵੀ ਬੱਚੇ ਪੜ੍ਹ ਰਹੇ ਨੇ, ਉਹਨਾਂ ਨੂੰ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਾਂ ਉਹਨਾਂ ਨੂੰ ਇਹ ਕਹੀਏ ਕਿ ਕਿਤਾਬਾਂ ਨੂੰ ਸੰਭਾਲ ਕੇ ਰੱਖੋ, ਇਹਨਾਂ ਤੋਂ ਵੱਧ ਤੋਂ ਵੱਧ ਗਿਆਨ ਪ੍ਰਾਪਤ ਕਰੋ ਔਰ ਜਦੋਂ ਤੁਹਾਡੀ ਪੜ੍ਹਾਈ ਕੰਪਲੀਟ ਹੋ ਜਾਂਦੀ ਹੈ ਤਾਂ ਇਹ ਕਿਤਾਬਾਂ ਨੂੰ ਰੱਦੀ ਦੇ ਵਿੱਚ ਨਾ ਵੇਚੋ, ਇਹ ਕਿਤਾਬਾਂ ਨੂੰ ਤੁਸੀਂ ਆਪਣੇ ਹੀ ਸਕੂਲ ਦੀ ਲਾਇਬ੍ਰੇਰੀ ਦੇ ਵਿੱਚ ਦਿਓ ਤਾਂ ਕਿ ਅਗਲੇ ਸਾਲ ਵਾਸਤੇ ਉਹ ਕੋਈ ਹੋਰ ਬੱਚਾ ਉਹਨਾਂ ਹੀ ਕਿਤਾਬਾਂ ਤੋਂ ਗਿਆਨ ਪ੍ਰਾਪਤ ਕਰ ਸਕੇ।
ਪ੍ਰਾਪਤ ਕਰੇ। ਬਹੁਤ ਬਹੁਤ ਸ਼ੁਕਰੀਆ ਇੱਕ ਵਾਰ ਫਿਰ ਤੁਹਾਡਾ। ਔਰ ਦਰਸ਼ਕੋ, ਇਸੇ ਤਰ੍ਹਾਂ ਦੇ ਕੁਝ ਖਾਸ ਹੋਰ ਵੀਡੀਓ ਲੈ ਕੇ ਵੀ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਔਰ ਹੁਣ ਮੈਨੂੰ ਰਾਜੇਸ਼ ਪੁਰੀ ਨੂੰ ਦਿਓ ਇਜਾਜ਼ਤ। ਨਮਸਕਾਰ।